ਇਹਨਾਂ ਨੂੰ ਧੋ ਦਿੰਨੀ ਆ ਕੱਢ ਕੇ, ਕਿੱਦਾਂ ਮਿੱਟੀ। ਕੀ ਹੋ ਗਿਆ ਸਾਬੀ?
ਤੈਨੂੰ ਕਿਹਨੇ ਆਖਿਆ ਵੀ ਇੱਥੇ ਆਣ ਕੇ ਫੋਲਾ ਫਲਾਈ ਕਰ?
ਫੋਲਾ ਫਲਾਈ ਥੋੜੀ ਕਰਨ ਡਈ, ਮੰਮੀ ਆਂਦੀ ਕੱਪੜੇ ਧੋ, ਜਿਹੜੀ ਸਾਫ ਸਫਾਈ ਮੈਂ ਕਿਹਾ ਵੇਖਾਂ ਕਰ ਦਿੰਨੀ। ਤੇ ਆ ਕੱਪੜੇ ਇੱਥੇ ਪਏ ਬੋਰੇ 'ਚ, ਲਿਆਓ ਮੈਂ ਫੜਾਓ ਧੋ ਦਿੰਨੀ।
ਕਿਹੜੀ ਗੱਲੋਂ ਧੋ ਦਿੰਨੀ ਆ? ਤੈਨੂੰ ਨਹੀਂ ਪਤਾ ਲੱਗਦਾ ਵੀ ਉਹ ਕੱਪੜੇ ਗੰਦੇ ਆ ਤੇ ਨਹੀਂ, ਉਹਨਾਂ ਨੂੰ ਨਹੀਂ ਹੱਥ ਲਾਉਣਾ ਤੂੰ?
ਹਾਂ ਤੇ ਗੰਦੇ ਤਾਂ ਹੀ ਤੇ ਮੈਂ ਆਖਣ ਡਈ ਵੀ ਮੈਂ ਧੋ ਦਿੰਨੀ ਆ।
ਆਪੇ ਮੰਮੀ ਧੋਊਗੀ। ਇਹ ਮੈਂ ਇੱਕ ਦਿਨ ਪਾ ਕੇ ਤੇ ਗਿਆ ਸੀ ਮੋਟਰ ਤੇ, ਉੱਥੇ ਤਿਲਕ ਗਿਆ, ਵੱਟ ਤੋਂ ਡਿੱਗਾ। ਚੱਲ।
ਹਾਂ ਤੇ ਮੁੜ ਜੇ ਮੰਮੀ ਮੇਰੇ ਦੁਆਲੇ ਹੋਏ ਨਾ ਤੇ ਫਿਰ ਵੇਖ ਲੈ, ਜਦੋਂ ਮੈਂ ਕਹਿਣ ਡਈ
ਉਧਰ ਚੱਲ। ਕਿਤੇ ਨਹੀਂ ਤੇਰੇ ਦੁਆਲੇ ਹੁੰਦੀ ਮੰਮੀ, ਠੀਕ ਆ? ਚੱਲ ਮੈਂ ਕਹਿ ਦੂੰ ਮੰਮੀ ਨੂੰ। ਨਾਲੇ ਇੱਧਰ ਆਣ ਕੇ ਫੋਲਾ ਫਲਾਈ ਨਾ ਕਰਿਆ ਕਰ, ਤੈਨੂੰ ਅੱਗੇ ਵੀ ਆਖਿਆ ਵੀ ਸਟੋਰ ਰੂਮ 'ਚ ਆਣ ਕੇ ਫੋਲਾ ਫਲਾਈ ਨਾ ਕਰਿਆ ਕਰ।
ਮੈਂ ਫੋਲਾ ਫਲਾਈ ਨਹੀਂ ਕਰਨ ਡਈ, ਮੈਂ ਤੇ ਇੱਥੋਂ ਖਲਾਰਾ ਚੁੱਕਣ ਡਈ ਵੀ ਜਿਹੜਾ ਪਿਆ ਸਮਾਨ ਉਹ ਚੁੱਕ ਦਿੰਨੀ। ਤੇ ਨਾਲੇ ਮੈਂ ਕਿਹਾ ਕੱਪੜੇ ਪਏ ਧੋ ਦਿੰਨੀ ਆ, ਮੈਂ ਤੇ ਅੱਜ ਹੀ ਵੇਖੇ।
ਓਏ ਆਪੇ ਧੋ ਲੂ ਮੰਮੀ, ਤੈਨੂੰ ਇੱਕ ਦਿਨ ਆਰਡਰ ਕੀ ਦੇਤਾ ਵੀ ਤੂੰ ਕੱਪੜੇ ਧੋ ਲਾ, ਤੂੰ ਤੇ ਫੇਰ ਸਿਰ ਤੇ ਚੜ ਗਈ, ਤੂੰ ਕੱਲਾ ਕੱਲੀ ਚੀਜ਼ ਫੋਲ ਕੇ ਧੋਊਂਗੀ, ਹੈਂ?
ਜੇ ਮੈਂ ਨਹੀਂ ਵੇਖਦੀ ਨਾ ਚੀਜ਼ਾਂ ਤਾਂ ਵੀ ਤੁਸੀਂ ਕਹਿੰਦੇ, ਜੇ ਮੈਂ ਵੇਖ ਵੇਖ ਚੀਜ਼ਾਂ ਚੁੱਕ ਕੇ ਖੜਦੀ ਤਾਂ ਵੀ ਤੁਸੀਂ ਮੇਰੇ ਦੁਆਲੇ ਹੋ ਜਾਂਦੇ ਜੇ।
ਨਾ ਕਰ, ਤੈਨੂੰ ਮੈਂ ਬੜੇ ਵਾਰੀ ਪਿਆਰ ਨਾਲ ਸਮਝਾਇਆ ਵਾ, ਜਿਹੜੀ ਚੀਜ਼ੋਂ ਆਪਾਂ ਰੋਕਦੇ ਆ ਨਾ, ਉਹ ਚੀਜ਼ ਤੇ ਸਵਾਲ ਜਵਾਬ ਨਾ ਕਰਿਆ ਕਰ।
ਤੇ ਮੈਨੂੰ ਹੁਣ ਕੀ ਪਤਾ ਤੁਸੀਂ ਕਿਹੜੀ ਚੀਜ਼ ਤੋਂ ਰੋਕਣਾ, ਮੈਨੂੰ ਪਤਾ ਸੀ ਮੈਂ ਇਹਦੇ ਵਿੱਚੋਂ ਕੱਪੜੇ ਕੱਢਣ ਲੱਗੀ ਸੀ।
ਚੱਲ ਆ। ਆ ਇੱਧਰ, ਇੱਧਰ ਕਰ ਜਿਹੜਾ ਕੰਮ ਕਰਨਾ ਵਾ, ਠੀਕ ਆ? ਆ ਧੋ ਕੱਪੜੇ।
ਤੇ ਸਾਬੀ ਧੋਣ ਤੇ ਡਈ ਮੈਂ, ਤੁਹਾਨੂੰ
ਤੇ ਤੂੰ ਉਧਰ ਕੀ ਲੈਣ ਗਈ ਆ? ਤੈਨੂੰ ਕਿਹਾ ਕਿਹਨੇ ਜਾ?
ਆਪੇ ਤੇ ਤੁਸੀਂ ਦੁਆਲੇ ਹੋ ਜਾਂਦੇ, ਅੱਗੇ ਮੈਂ ਭਾਂਡੇ ਨਹੀਂ ਵੇਖੇ ਚੁੱਕੇ, ਉਧਰੋਂ ਤੁਸੀਂ ਬੋਲਣ ਲੱਗ ਪਏ। ਮੈਂ ਤੇ ਤਾਂ ਕੱਪੜੇ ਵੇਖਣ ਚਲ ਗਈ ਵੀ ਬਾਅਦ ਚ ਮੈਨੂੰ ਕੁਝ ਬੋਲੋ ਨਾ।
ਤੂੰ ਮੰਮੀ ਨੂੰ ਕਹਿ ਹਾਂ ਵੀ ਲਿਆ ਦੋ ਮੈਨੂੰ, ਤੇਰਾ ਮਤਲਬ ਕੀ ਹੱਥ ਹੁੱਥ ਮਾਰਨ ਦਾ ਉਧਰ ਜਾ ਕੇ? ਸਟੋਰ ਰੂਮ 'ਚ ਨਹੀਂ ਤੂੰ ਵੜਨਾ, ਠੀਕ ਆ?
ਇਹ ਏਡਾ ਕਿਹੜਾ ਉੱਥੇ ਖਜ਼ਾਨਾ ਨੱਪਿਆ ਜਿਹੜਾ ਮੈਂ ਪੁੱਟ ਕੇ ਇੱਥੋਂ ਖੋਹ ਕੇ ਤੇ ਭੱਜ ਜਾਣਾ ਵਾ।
ਕੰਮ ਕਿਹਾ ਓਨਾ ਕਰਿਆ ਕਰ।
ਆਹੋ। ਤੁਸੀਂ ਵੀ ਹੱਦ ਹੀ ਕਰਦੇ ਜੇ।
ਕੀ ਹੱਦ ਕੀਤੀ ਏ?
ਜੇ ਮੈਂ ਚੀਜ਼ ਆਪ ਵੇਖ ਲੈਂਦੀ ਆ ਤਾਂ ਤੁਸੀਂ ਦੁਆਲੇ, ਜੇ ਮੈਂ ਉੱਥੇ ਛੱਡ ਆਉਣੀ ਤਾਂ ਤੁਸੀਂ ਦੁਆਲੇ ਹੋ ਜਾਂਦੇ ਜੇ।
ਛੱਡ ਆਉਣੀ, ਵੇਖ ਆਉਣੀ, ਬਸ ਗੱਲਾਂ ਹੀ ਕਰਨੀਆਂ ਆਉਂਦੀਆਂ ਤੈਨੂੰ। ਜਦੋਂ ਮੰਮੀ ਨੇ ਤੈਨੂੰ ਸਮਝਾਇਆ ਆ, ਪਹਿਲੀ ਤਾਂ ਗੱਲ ਮੰਮੀ ਨੇ ਕੱਪੜੇ ਕੱਢ ਕੇ ਦਿੱਤੇ ਤੈਨੂੰ, ਤੂੰ ਫੇਰ ਫੋਲਾ ਫਲਾਈ ਕਰਨ ਡਈ, ਕੀ ਲੱਭਦੀ ਸੀ?
ਮੈਂ ਕੀ ਲੱਭਣਾ ਵਾ ਉੱਥੋਂ? ਮੈਂ ਤਾਂ ਕੱਪੜੇ ਹੀ ਵੇਖਣ ਗਈ, ਉਹ ਲਿਬੜੇ ਤੇ ਮੈਂ ਵੇਖਿਆ ਸੱਚ, ਮੈਂ ਬੋਰਾ ਖੋਲ ਲਿਆ, ਵਿੱਚ ਕੱਪੜੇ ਪਏ, ਮੈਂ ਕਿਹਾ ਚੱਲ ਬਾਹਰ ਕੱਢ ਕੇ ਧੋ ਦਿੰਨੀ ਆ।
ਤੂੰ ਰਹਿਣ ਦੇ, ਆ ਧੋ, ਕੰਮ ਕਰ, ਠੀਕ ਆ?
ਇੱਕ ਤੇ ਮੈਨੂੰ ਸਾਬੀ ਦਾ ਵੀ ਨਹੀਂ ਕੁਛ ਪਤਾ ਲੱਗਦਾ। ਕਦੀ ਕਹਿ ਦਿੰਦਾ ਅੰਦਰੋਂ ਚੀਜ਼ਾਂ ਲੱਭ ਲਿਆਇਆ ਕਰ, ਜੇ ਮੈਂ ਚੀਜ਼ ਲੱਭਣ ਚੱਲ ਜਾਂਦੀ ਮੁੜ ਕੇ ਦੂਜੇ ਫੇਰੇ ਹੋ ਜਾਂਦਾ ਕਹਿਣ ਵੀ ਤੂੰ ਹਾਂ ਜਾਂ ਅੰਦਰਾਂ ਨੂੰ ਕਿਉਂ ਗਈ ਆ। ਕੁਛ ਨਹੀਂ ਪਤਾ ਲੱਗਦਾ ਮੈਨੂੰ ਇਹ ਬੰਦੇ ਦਾ।
ਜਿੱਥੇ ਚੀਜ਼ ਪਈ ਉੱਥੇ ਪਈ ਰਹਿੰਦੀ ਅੰਦਰ। ਝਾੜੂ ਫੇਰ ਗਈ ਆ ਤੇ ਖਲਾਰਾ ਨਹੀਂ ਚੁੱਕਿਆ। ਹਾਂ ਪੁੱਤ।
ਉਹ ਪਾਉਣ ਲੱਗੀ ਸੀ ਉਹ ਨਵਾਂ ਸਿਆਪਾ।
ਹੁਣ ਕੀ ਹੋ ਗਿਆ ਵਾ?
ਜਾ ਕੇ ਸਟੋਰ ਰੂਮ 'ਚ ਤੇ ਉਹ ਬਾਲਟੀ 'ਚ ਕੱਪੜੇ ਤੁਸੀਂ ਇੱਕ ਰੱਖ ਛੱਡੇ ਆ।
ਹਾਏ ਰੱਬਾ।
ਮੈਂ ਉਦੋਂ ਦਾ ਕਿਹਾ ਸੀ ਇਹਨਾਂ ਨੂੰ ਸਾੜ ਦਿਓ ਪਰਾਂ ਕਿ ਪਾਸੇ ਸੁੱਟੋ ਇਹਨਾਂ ਨੂੰ।
ਉਹ ਸਾਬੀ, ਮੈਂ ਸਾੜਨ ਲੱਗੀ ਸੀ ਉਦੋਂ ਤੇ ਤੇਰੀ ਚਾਚੀ ਆ ਗਈ ਤੇ ਮੈਂ ਅੰਦਰ ਰੱਖ ਤੇ, ਮੈਂ ਕਿਹਾ ਬਾਅਦ ਚ ਸਾੜੂੰਗੀ। ਇੰਨਾ ਦਿਮਾਗ ਖਰਾਬ ਹੋਇਆ ਨਾ, ਉਹ ਚੇਤਾ ਹੀ ਨਹੀਂ ਰਿਹਾ ਮੈਨੂੰ।
ਚੇਤਾ ਨਹੀਂ ਰਿਹਾ ਤੇ ਉਹ ਡਈ ਫੋਲਾ ਫਲਾਈ ਕਰਨ। ਜੇ ਤੁਸੀਂ ਕੱਪੜੇ ਕੱਢ ਕੇ ਉਹਨੂੰ ਦੇ ਤੇ ਧੋਣ ਲਈ ਤੇ ਉਹਦਾ ਕੀ ਮਤਲਬ ਆ ਵੀ ਫੇਰ ਜਾ ਜਾ ਕੇ ਤੇ ਲੱਭੇ ਉੱਥੋਂ ਕੱਪੜੇ।
ਇੰਨੀ ਵਾਰੀ ਉਹਨੂੰ ਮਨਾ ਕੀਤਾ ਵੀ ਉੱਥੇ ਨਾ ਜਾਇਆ ਕਰ, ਪਤਾ ਨਹੀਂ ਕੀ ਖੂੰਜ ਕੱਢਦੀ ਰਹਿੰਦੀ, ਨਿੱਕੀ ਨਿੱਕੀ ਚੀਜ਼ ਫੋਲਦੀ ਰਹਿੰਦੀ ਆ।
ਕਹੋ ਉਹਨੂੰ ਫਿਰ ਵੀ ਨਾ ਇਹੋ ਜਿਹੇ ਕੰਮ ਕਰ। ਮੈਂ ਤੇ ਜ਼ਬਾਨ ਨਾਲ ਹੀ ਹਲੇ ਸਮਝਾਉਣ ਡਿਆ ਮੰਮੀ, ਬਾਅਦ ਚ ਤੁਸੀਂ ਮੈਨੂੰ ਫੇਰ ਮਾੜਾ ਚੰਗਾ ਕਹਿਣਾ ਵਾ।
ਹੁਣ ਤੂੰ ਗੱਲ ਸਾਂਭ ਲਈ ਸੀ, ਇਹ ਦੱਸ ਤੂੰ।
ਕਹਿ ਤਾ ਉਹਨੂੰ ਮੈਂ ਵੀ ਮੈਂ ਮੋਟਰ ਤੇ ਗਿਆ ਸੀ, ਆ ਕੱਪੜੇ ਪਾਏ ਸੀ ਉਦੋਂ ਤੇ ਪੈਰ ਤਿਲਕ ਗਿਆ, ਡਿੱਗ ਪਿਆ, ਤਾਂ ਕਰਕੇ ਹੋਏ ਆ।
ਤਦ ਵੀ ਚੰਗਾ ਕੀਤਾ ਵਾ। ਮੈਨੂੰ ਇਹ ਆ ਵੀ ਇਹਨੇ ਕੋਈ ਨਵਾਂ ਨਵਾਂ ਸਿਆਪਾ ਖੜਾ ਕਰ ਲੈਣਾ ਇਹਨੇ।
ਕਰਨਾ ਵਾ ਕਿ ਵਾਧੂ ਸਿਆਪਾ ਪਾਉਂਦੀਆਂ ਇਹੋ ਜਿਹੀਆਂ।
ਪਤਾ ਨਹੀਂ ਕੀ ਲੱਭਦੀ ਕੀ ਰਹਿੰਦੀ, CID ਵਾਂਗੂ ਨਿੱਕੀ ਨਿੱਕੀ ਚੀਜ਼ ਤੇ ਧਿਆਨ ਰੱਖਦੀ ਆ।
ਮੰਮੀ, ਤੁਸੀਂ ਭੋਲੀ ਨਾ ਸਮਝੋ ਇਹਨੂੰ, ਤੁਸੀਂ ਐਵੇਂ ਕਹਿੰਦੇ ਰਹਿੰਦੇ ਭੋਲੀ ਆ, ਭੋਲੀ ਆ, ਮੈਨੂੰ ਪਤਾ ਇਹ ਭੋਲੀ ਨਹੀਂ, ਬੜੀ ਚਲਾਕ ਈ ਉਹ।
ਇਹਨਾਂ ਗੱਲਾਂ ਤੇ ਲੱਗਦੀ ਆ ਬੜੀ ਚਲਾਕ, ਵੇਖਣ ਨੂੰ ਲੱਗਦੀ ਆ ਭੋਲੀ। ਮੈਂ ਵੀ ਆਖ ਦਿੰਦੀ ਕੋਈ ਨਹੀਂ ਭੋਲੀ ਆ, ਜਿੱਦਾਂ ਕਹੀਏ ਉਦਾਂ ਮੰਨ ਲੈਂਦੀ ਆ।
ਐਵੇਂ ਸਿਰ ਤੇ ਚੜ੍ਹੀ ਜਾਂਦੀ, ਸਿਰ ਤੇ ਚੜ੍ਹੀ ਜਾਂਦੀ, ਅੱਗੇ ਸਵਾਲ ਜਵਾਬ ਹੀ ਬੜੇ ਕਰਦੀ ਆ ਮੰਮੀ।
ਕੱਪੜੇ ਧੋ ਲਏ ਆ ਕਿ ਧੋਣ ਡਈ ਅਜੇ?
ਧੋਣ ਡਈ ਆ ਕਿ।
ਤੇ ਜੋ ਕੱਪੜੇ ਧੋਣ ਵਾਲੇ ਸਾਰੇ ਬਾਹਰ ਕੱਢੇ ਸੀ ਤੇ ਅੰਦਰਾਂ 'ਚ ਕੀ ਖੂੰਜਣ ਡਈ ਸੀ?
ਕੀ ਪਤਾ, ਪੁੱਛੋ ਇਹਨੂੰ ਕੀ ਲੱਭਦੀ ਸੀ ਤੂੰ, ਆਪਣੇ ਕੋਲੋਂ ਹੀ ਇਹ ਮਾਰਦੀ ਰਹਿੰਦੀ ਵੱਧ ਘੱਟ।
ਇੱਕ ਨਾ ਮੈਂ ਕੀ ਕਰਾਂ, ਜਦੋਂ ਨੂੰ ਮੈਂ ਕੋਈ ਇਹੋ ਜਿਹਾ ਕੰਮ ਕਰਨਾ ਹੁੰਦਾ, ਉਦੋਂ ਨੂੰ ਤੇਰੀ ਚਾਚੀ ਸਿਰ ਤੇ ਚੜ੍ਹ ਜਾਂਦੀ ਆਣ ਕੇ।
ਚਾਚੀ ਨੇ ਯਾਰ, ਉਹ ਆਪਣੀਆਂ ਉਹਦੀਆਂ ਗੱਲਾਂ ਵਾ, ਚਾਚੀ ਇੱਥੇ ਆਉਂਦੀ ਆ ਛੂਹਾਂ ਲੈਣ।
ਉਹ CID ਆ ਚਾਚੀ, ਅਜੇ ਤੇ ਇਹਨੂੰ ਕਿਤੇ ਲਾਗੇ ਬਹਾ ਲਿਆ ਹੋਵੇ ਨਾ ਮੈਂ, ਤੇ ਸਾਰੀ ਨਿੱਕੀ ਨਿੱਕੀ ਡਿਟੇਲ ਉਹਨੂੰ ਦੱਸ ਦੇ ਵੀ ਆਹ ਕੁਝ ਹੁੰਦਾ ਰਿਹਾ ਇਹਨਾਂ ਦੇ ਘਰ।
ਆ ਗਈ ਉਹ ਫੇਰ ਚਾਚੀ।
ਵੇਖਿਆ, ਪੈ ਗਿਆ ਨਾ ਸਿਆਪਾ ਉਹੀ ਹੀ। ਜਿਹੜੀ ਗੱਲ ਜਦੋਂ ਮੈਂ ਸੋਚਾਂ ਉਦੋਂ ਉਹ ਸਿਰ ਤੇ ਹੁੰਦੀ।
ਚੁੱਪ ਕਰੋ, ਜਾਓ ਵੇਖ ਲਓ।
ਇਹਦਾ ਵੀ ਕੱਖ ਨਹੀਂ ਹਾਲ, ਪਤਾ ਨਹੀਂ ਕੀ ਲੱਭਦੀ ਰਹਿੰਦੀ ਸਾਡੇ ਘਰ, ਨਿੱਕੀ ਨਿੱਕੀ ਖੋਜ ਲੈਂਦੀ ਇੱਥੇ ਆਣ ਕੇ, CID ਲੈਂਦੀ ਰਹਿੰਦੀ 24 ਘੰਟੇ ਹੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਵਿੰਦਰ, ਕੀ ਹਾਲ ਆ?
ਵਧੀਆ ਵਾ।
ਕੀ ਕਰਦੀ ਆਈ ਆ?
ਬਸ ਕੁਛ ਨਹੀਂ, ਕਰਨਾ ਕੀ, ਵਿਹਲੀ।
ਅੱਛਾ ਅੱਛਾ, ਕੰਮ ਧੰਦਾ ਮੁੱਕ ਗਿਆ ਵਾ?
ਹਾਂਜੀ ਦੀਦੀ, ਕੰਮ ਧੰਦਾ ਕੀ ਮੁੱਕਣਾ ਸੀ, ਮੈਂ ਤਾਂ ਕੰਮ ਵਿੱਚ ਛੱਡ ਕੇ ਦੌੜ ਆਈ ਆਂ।
ਕਿਉਂ, ਕੀ ਹੋਇਆ?
ਉਹ ਨਾ ਤੇਰਾ ਦੇਰ ਗਿਆ ਸੀ ਬੰਬੀ ਤੇ।
ਹਾਂ, ਤੇ ਬੰਬੀ ਤੇ ਗਿਆ, ਕੀ ਹੋਇਆ?
ਉੱਥੇ ਨਾ ਟੱਕਰੇ ਕਿਤੇ ਨਾ ਪੁਲਿਸ ਵਾਲੇ ਸਿਵਲ ਵਰਦੀ 'ਚ।
ਪੁਲਿਸ ਵਾਲੇ?
ਆਹੋ ਆਹੋ, ਤੇ ਉਹ ਪੁੱਛਦੇ ਫਿਰਦੇ ਸੀ ਤੇ ਤੁਹਾਡਾ ਕੇਸ ਅਜੇ ਤੁਸੀਂ ਦਿੱਤਾ ਨਹੀਂ, ਲੈਣ ਦੇਣ ਮੁਕਾਇਆ ਨਹੀਂ ਅਜੇ, ਉੱਧਰ ਦਾ ਕੰਮ ਨਿਬੇੜਿਆ ਨਹੀਂ ਗਾ।
ਲੈਣ ਦੇਣ ਤੇ ਮੁੱਕਾ ਹੀ ਆ ਸੁਖਵਿੰਦਰ, ਉਹ ਜਾਣ ਕੇ।
ਮੁਕਾ ਕੇ ਤੇ ਕੰਮ ਨਿਬੇੜੋ ਨਾ ਫਿਰ।
ਉਹ ਸੁਖਵਿੰਦਰ ਐਵੇਂ ਤੁਰੇ ਫਿਰਦੇ ਆ, ਉਹਨਾਂ ਨੂੰ ਅੱਗੇ ਕਿਹੜਾ ਸਬੂਤ ਕੋਈ ਲੱਭਾ ਸੀ?
ਦੀਦੀ, ਐਵੇਂ ਨਹੀਂ ਤੁਰੇ ਫਿਰਦੇ ਹੈਗੇ, ਉਧਰ ਗੋਰੇ ਨੂੰ ਵੀ ਮਿਲੇ ਹਨ ਤੇ ਗੋਰਾ ਵੀ ਦੱਸਣ ਡਿਆ ਸੀ ਮੈਨੂੰ, ਉਧਰ ਮੈਂ ਦੱਸ ਕੇ ਵੀ ਗਈ ਹਾਂ ਤੁਹਾਨੂੰ।
ਉਦਾਂ ਹੀ ਕਿਸੇ ਵੱਲ
ਅੱਜ ਇਹਨਾਂ ਨੂੰ ਮਿਲ ਪਿਆ।
ਉਦਾਂ ਹੀ ਕਿਸੇ ਵੱਲ ਹੋਰ ਵੱਲ ਆਏ ਹੋਣਗੇ, ਇਹ ਥੋੜਾ ਸਾਡੇ ਵੱਲ ਹੀ ਆਏ ਆ।
ਯਾਰ ਕੀ ਪਤਾ, ਹੁਣ ਪੁੱਛਣ ਡਏ ਸੀ ਨਾ ਤੇ ਤਾਂ ਕਰਕੇ ਮੈਂ ਕਿਹਾ ਵੀ ਕੀ ਪਤਾ ਹੁੰਦਾ। ਤੇ ਇੱਕ ਗੱਲ ਆ, ਤੁਸੀਂ ਅਜੇ ਕੰਮ ਨਿਬੇੜਿਆ ਨਹੀਂ, ਨਿਬੇੜ ਦੋ ਗਾਂਹ ਕੰਮ ਤੇ ਖਲਾਸੀ ਛੱਡੋਗਾ।
ਨਿਬੜਿਆ ਹੀ ਆ ਕੰਮ, ਕਿਹੜਾ ਨਹੀਂ ਨਿਬੜਿਆ, ਨਿਬੜਿਆ ਹੀ ਆ।
ਤੇ ਫਿਰ ਉਹ ਐਵੇਂ ਸੁਆਹ ਲੈਂਦੇ ਫਿਰਦੇ ਫਿਰ।
ਐਵੇਂ ਜਾਣ ਕੇ ਹੀ, ਅੱਗੇ ਕਿਹੜਾ ਕੋਈ ਸਬੂਤ ਲੱਭਾ ਜਿਹੜਾ ਹੁਣ ਲੱਭ ਜੂ ਉਹਨਾਂ ਨੂੰ।
ਆਹੋ, ਇਹ ਤਾਂ ਗੱਲ ਸਹੀ ਹੈ, ਸਬੂਤ ਤਾਂ ਉਹਨਾਂ ਨੂੰ ਕੋਈ ਮਿਲਿਆ ਨਹੀਂਗਾ। ਨਾਲੇ ਤੁਸੀਂ ਜੇ ਕਹਿੰਦੇ ਵੀ ਉਹ ਚਲੇ ਗਈ ਤਾਂ।
ਉਹ ਆਪੇ ਤੇ ਚਲ ਗਈ ਆ।
ਹਾਂ ਹਾਂ।
ਤੇ ਜੇ ਸਾਡੇ ਕੋਲ ਕੋਈ ਗਲਤੀ ਹੋਈ ਹੁੰਦੀ ਤੇ ਆਪਾਂ ਸਬੂਤ ਲੱਭਦਾ ਸਾਡੇ ਕੋਲ। ਜਦੋਂ ਸਾਡੇ ਕੋਈ ਗਲਤੀ ਨਹੀਂ ਤੇ ਸਾਡਾ ਸਬੂਤ ਕਿਹੜਾ ਲੱਭਣਾ ਵਾ? ਜਾ ਲੱਭ ਲੈਣ ਜਿਹੜਾ ਮਰਜ਼ੀ ਲੱਭ ਲੈਣ, ਹਨਾ।
ਤੁਰੇ ਫਿਰਨ ਫਿਰ, ਪੁੱਛਦੇ ਰਹਿਣ ਫਿਰ।
ਆਹੋ।
ਕੋਈ ਸਬੂਤ ਨਹੀਂ ਮਿਲਦਾ।
ਉਹ ਸਿਆਣਿਆਂ ਕਿਹਾ, ਚੋਰ ਨਹੀਂ ਚੋਰ ਦੇ ਭਾਈ ਨਹੀਂ, ਸਾਨੂੰ ਕਾਹਦਾ ਡਰ ਆ?
ਇਹ ਤਾਂ ਗੱਲ ਸਹੀ ਆ। ਤੇ ਪਰ ਇੱਕ ਗੱਲ ਆ ਦੀਦੀ, ਅਜੇ ਤਾਂ ਉੱਧਰ ਦਾ ਕੰਮ ਨਹੀਂ ਨਿਬੜਿਆ ਤੇ ਤੁਸੀਂ ਕਾਹਦਾ ਨਵਾਂ ਸਿਆਪਾ ਛੇੜ ਲਿਆ?
ਕਾਹਦਾ ਸਿਆਪਾ?
ਆਹ ਵਿਆਹ ਜਿਹੜਾ ਕਰ ਲਿਆ ਜੀ।
ਉਹ ਨਖੱਤੀ ਕੀ ਪਤਾ ਕਿੱਥੇ ਚਲ ਗਈ ਤੇ ਮੈਂ ਆਪਣੇ ਮੁੰਡੇ ਦੇ ਜੜ੍ਹਾਂ 'ਚ ਬੈਠੀ ਰਵਾਂ, ਉਹਨਾਂ ਦੇ ਘਰ ਵਸਾਵਾਂ?
ਤੇ ਜੇ ਬਾਈ ਚਾਂਸ ਉਹ ਕਿਤੇ ਆ ਗਈ ਤੇ ਫੇਰ ਕੀ ਕਰ ਲੋਗੇ?
ਉਹਨੇ ਨਹੀਂ ਆਉਣਾ, ਇੰਨੇ ਚਿਰ ਦੀ ਨਹੀਂ ਆਈ ਤੇ ਹੁਣ ਕਿੱਥੋਂ ਆਉਣਾ ਉਹਨੇ?
ਤੇ ਜੇ ਆ ਗਈ ਤੇ ਫੇਰ?
ਉਹ ਨਹੀਂ ਸੁਖਵਿੰਦਰ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਮੇਰਾ ਤੇ ਦਿਲ ਅੱਗੇ ਮਾਸਾ ਕੁ ਵਾ ਤੇ ਤੂੰ ਹੋਰ ਮੈਨੂੰ ਡਰਾ ਜਾਨੀ, ਹੌਸਲਾ ਦਿਆ ਕਰ।
ਮੈਂ ਹੌਸਲਾ ਦਿੰਦੀ ਆ, ਡਰਾਉਂਦੀ ਨਹੀਂ ਮੈਂ ਤੈਨੂੰ, ਮੈਂ ਤੁਹਾਡੇ ਫਾਇਦੇ ਵਾਸਤੇ ਡਈ ਕਹਿਣ।
ਫਾਇਦਾ ਤੇ ਤੂੰ ਸੋਚੇ ਨਾ ਤਦ, ਜੇ ਕਵੇਂ ਹੁਣ ਵੀ ਚੰਗਾ ਹੋਇਆ ਸਾਬੀ ਦਾ ਘਰ ਵਸ ਗਿਆ, ਤੂੰ ਆਹਨੀ ਵੀ ਕਿਉਂ ਵਸਾਇਆ।
ਵੀ ਸਾਬੀ ਦਾ ਘਰ ਵਸਿਆ, ਪਰ ਮੈਨੂੰ ਉਧਰ ਦੀ ਵੀ ਟੈਨਸ਼ਨ ਵਾ, ਜੇ ਉਹ ਆ ਗਈ ਤੇ ਹੋਰ ਪੰਗਾ ਪੈ ਜਾਊਗਾ, ਅੱਗੇ ਇੰਨਾ ਪੈਸਾ ਲੱਗਾ ਵਾ।
ਨਹੀਂ ਆਉਂਦੇ, ਸਾਡੇ ਘਰ ਨਹੀਂ ਆਉਂਦੇ ਉਹ।
ਹਾਂ, ਨਹੀਂ, ਉਹ ਆ ਗਈ ਤੇ ਮੈਡਮ?
ਉਹਨੇ ਨਹੀਂ ਆਉਣਾ, ਉਦੋਂ ਦੀ ਨਹੀਂ ਆਈ ਮਰੀ ਤੇ ਹੁਣ ਕਿੱਥੋਂ ਆਉਣਾ ਉਹਨੇ?
ਯਾਰ ਕੀ ਪਤਾ, ਜੇ ਤੁਸੀਂ ਆਂਹਦੇ ਚਲੇ ਗਈ, ਇਹੋ ਜਿਹਾ ਤਾਂ ਕੋਈ ਪਤਾ ਨਹੀਂ ਹੁੰਦਾ, ਚਾਰ ਦਿਨ ਘੁੰਮ ਫਿਰ ਕੇ ਫੇਰ ਆ ਜਾਂਦੀਆਂ।
ਹਾਂ, ਤੇ ਹੁਣ ਮੈਂ, ਤੇਰਾ ਕੀ ਇਰਾਦਾ, ਮੈਂ ਉਹਨੂੰ ਆਪਣੇ ਘਰ ਰੱਖ ਲੂੰਗੀ? ਮੈਂ ਤੇ ਗੇਟ ਦੀ ਦਰੀਜ ਨਹੀਂ ਲੰਘਣ ਦੇਣੀ ਉਹਨੂੰ ਜੇ ਆ ਵੀ ਗਈ ਤੇ।
ਮੇਰੀ ਗੱਲ ਸੁਣੋ ਦੀਦੀ, ਅੱਗੇ ਉਹ ਵਿਆਹੀ ਹੈ ਨਾ, ਵਿਆਹਿਆ ਵਾ ਨਾ ਸਾਬੀ, ਹਨਾ, ਤੇ ਉਹਦਾ ਹੱਕ ਵੀ ਬਣਦਾ ਪੂਰਾ ਵੀ ਕਿਉਂਕਿ ਤਲਾਕ ਨਹੀਂ ਹੋਇਆ ਉਹ।
ਤਲਾਕ ਨਹੀਂ ਹੋਇਆ ਸੁਖਵਿੰਦਰ, ਉਹ ਮੇਰੀ ਗੱਲ ਸੁਣ, ਅਸੀਂ ਲਿਖਾਇਆ ਉੱਥੇ ਥਾਣੇ ਦੇ ਵਿੱਚ, ਜਦੋਂ ਉਹ ਨਿਕਲ ਕੇ ਗਈ, ਆਪ ਚਲ ਗਈ, ਸਾਡਾ ਘਰ ਛੱਡ ਕੇ, ਸਾਨੂੰ ਨਹੀਂ ਲੱਭੀ ਤੇ ਸਾਡਾ ਕੀ ਕਸੂਰ ਇਹਦੇ ਵਿੱਚ?
ਆਹੋ, ਇਹ ਤਾਂ ਗੱਲ ਸਹੀ।
ਅਸੀਂ ਤੇ ਨਹੀਂ ਨਾ ਕੱਢੀ ਘਰੋਂ।
ਹਾਂ, ਤੇ ਫਿਰ ਅਗਲੀ ਤੁਹਾਡੇ ਤੇ ਇਲਜ਼ਾਮ ਲਾ ਦੂਗੀ, ਮੈਨੂੰ ਏਦਾਂ ਕਰਦੇ ਸੀ, ਉਹ ਕਰਦੇ, ਮੈਂ ਤਾਂ ਦੌੜ ਗਈ ਆ।
ਐਵੇਂ ਇਲਜ਼ਾਮ ਲਾ ਦੂ, ਕਿੱਦਾਂ ਲਾ ਦੂਗੀ? ਅਸੀਂ ਸਾਰਾ ਕੁਝ ਕੀਤਾ ਵਾ, ਤੂੰ ਇਹਦੀ ਨਾ ਟੈਨਸ਼ਨ ਲੈ ਮਾਸਾ ਵੀ।
ਤੇ ਉਹਦੇ ਪੇਕਿਆਂ ਨੂੰ ਸਾਰਿਆਂ ਨੂੰ ਪਤਾ ਵਾ ਨਾ?
ਪਤਾ ਹੀ ਆ ਕਿ ਪੇਕਿਆਂ ਨੂੰ, ਜਿੱਥੇ ਗਈ ਹੋਊਗੀ, ਹੋਰ ਪੇਕੇ ਪੱਧਰੇ ਆ।
ਅੱਛਾ, ਚਲੋ ਫਿਰ ਠੀਕ ਆ ਫਿਰ, ਹੋਰ ਠੀਕ ਠਾਕ ਆ?
ਹਾਂ, ਠੀਕ ਆ।
ਚੱਲ ਫਿਰ ਠੀਕ ਆ, ਤੁਸੀਂ ਧਿਆਨ ਰੱਖਿਓ ਹੁਣ ਆਪਣਾ, ਚੰਗਾ?
ਨਹੀਂ, ਕੋਈ ਨਹੀਂ ਆ।
ਜਿਹੜਾ ਕੋਈ ਕੰਮ ਹੋਊਗਾ ਨਾ ਜਿਹੜਾ ਵੀ ਨਿਬੇੜਨ ਵਾਲਾ, ਨਿਬੇੜ ਕੇ ਕੰਮ ਨਿਬੇੜੋ, ਮੁੜ ਕੇ ਨਾ ਟੱਕਣ ਪੁਲਿਸ ਵਾਲੇ।
ਕੋਈ ਨਹੀਂ, ਨਿਬੇੜ ਲਾਂਗੇ।
ਆਹੋ, ਚੱਲ ਠੀਕ ਆ, ਮੈਂ ਚੰਗਾ ਹੋਇਆ ਤੇ ਮੈਂ ਇੱਥੇ ਖਿਲਾਰ ਸਕਣਾ, ਗਾਂਹ ਤੇ ਖੜਿਆ ਹੀ ਨਹੀਂਗਾ।
ਮੈਂ ਵੀ ਆ ਡਈ ਸੀ ਕਰਨ, ਮੈਂ ਇਹਨੂੰ ਸਾਬੀ ਨੂੰ ਡਈ ਆਵਾਜ਼ਾਂ ਮਾਰਨ, ਮੈਂ ਕਿਹਾ ਲਸਣ ਚ ਚੁੱਕ ਲਈਏ ਕੱਖ ਕੁੱਖ ਜੇ। ਸੁੱਖ ਵੀ ਡਈ ਹੋਣੀ ਉਧਰ ਘਰ ਅੰਦਰ ਕੰਮ ਕੁਮ ਕਰਨ।
ਅੱਛਾ, ਚੱਲ ਠੀਕ ਹੈ, ਇੱਥੋਂ ਵੀ ਤੋੜ ਦੇਣਾ।
ਆਹੋ, ਚੱਲ ਕੋਈ ਨਹੀਂ, ਮੁੜ ਕੇ ਬਵਾਂਗੇ, ਗੱਲਾਂ ਬਾਤਾਂ ਕਰਾਂਗੇ, ਹੁਣ ਤੇ ਟੈਨਸ਼ਨ ਹੀ ਕਿੰਨੀ ਆ ਵੇਖ। ਤੇ ਮੈਂ ਆਹ ਚੁੱਕ ਲਾਂ ਮੈਂ ਵੀ ਕੱਖ ਖਾਣਾ।
ਠੀਕ ਹੈ, ਚੰਗਾ ਫਿਰ ਦੀਦੀ।
ਠੀਕ ਆ।
ਹਾਏ ਵੀ ਰੱਬਾ, ਕੋਈ ਨਾ ਕੋਈ ਨਵਾਂ ਹੀ ਸਿਆਪਾ ਪੈਂਦਾ ਵਾ। ਜੇ ਆਉਂਦੀ ਆ ਤੇ ਕੋਈ ਨਾ ਕੋਈ ਸੁਨਾਹ ਨਵਾਂ ਹੀ ਦੇ ਜਾਂਦੀ ਆ। ਹਾਏ, ਹੁਣ ਇਹ ਡੰਗਰਾਂ ਵੱਲ ਕਿੱਧਰ ਵੜ ਗਈ? ਸੁਖਵਿੰਦਰ, ਕੀ ਗੱਲ ਆ?
ਕੁਛ ਨੀ ਦੀਦੀ, ਮੈਂ ਤਾਂ ਮੱਝ ਵੇਖਣ ਡਈ ਹਾਂ।
ਅੱਛਾ ਅੱਛਾ, ਮੱਝ ਕੀ ਵੇਖਣੀ ਆ, ਮੱਝ ਤੇ ਜਿੱਦਣ ਦਾ ਆਹੋ, ਜਿੱਦਣ ਦਾ ਮਰ ਗਿਆ, ਚੱਜ ਨਾਲ ਮਿਲੀ ਨਹੀਂ ਆ।
ਮੈਂ ਕਿਹਾ ਕੱਟਾ ਮਰ ਗਿਆ ਸੀ ਨਾ। ਸ਼ਾਇਦ ਮੱਝ ਵੇਖਦੀ ਵੀ ਮਿਲਦੀ ਆ ਕਿ ਨਹੀਂ ਮਿਲਦੀ।
ਨਾ, ਮਿਲਦੀ ਕਿੱਥੇ ਆ, ਕੱਟੇ ਦੇ ਨਾਲ ਤੇ ਲਵੇਰਾ ਸੀ ਮੇਰਾ।
ਠੀਕ ਆ, ਇਹ ਤੇ ਗੱਲ ਸਹੀ ਹੈ, ਕੱਟੇ ਦੇ ਨਾਲ ਹੀ ਓਦਾਂ ਕਿੱਥੋਂ ਮਿਲਦੀ ਆ। ਚੱਲ ਇਹ ਵੀ ਡੋਕੇ ਡਾਕੇ ਚੋਈ ਜਾਇਆ ਕਰੋ ਆਪੇ ਸ਼ਾਇਦ।
ਆਹੋ, ਕਰਦੀ ਤੇ ਹੈਗੀ ਆ, ਵੀ ਚੋਂਦੀ ਤੇ ਹੈਗੀ ਆ, ਲੱਤਾਂ ਲੁੱਤਾਂ ਖਾ ਕੇ ਹੀ ਆ, ਹੋਰ ਕੀ ਆ।
ਹਾਂ, ਲੱਤਾਂ ਲੁੱਤਾਂ ਖਾ ਕੇ ਫੇਰ ਭਾਵੇਂ ਸ਼ਾਇਦ ਮਿਲਣ ਡੈ ਪਏ।
ਜੇ ਛੱਡ ਦਿੱਤਾ ਤੇ ਇਹਨੇ ਉੱਕੀ ਨਹੀਂ ਮਿਲਣਾ।
ਓਕੇ ਨਹੀਂ ਮਿਲਣਾ। ਚਲੋ ਫਿਰ ਠੀਕ ਹੈ, ਚੰਗਾ ਫਿਰ ਦੀਦੀ।
ਠੀਕ ਆ। ਹਾਏ ਵੇ ਰੱਬਾ, ਇਹਦਾ ਕਿੱਥੇ ਕਿੱਥੇ ਧਿਆਨ ਰੱਖੇ, 24 ਘੰਟੇ ਕਦੀ ਉਧਰ ਕਦੀ ਉਧਰ ਵੇਂਹਦੀ ਰਹਿੰਦੀ ਆ, ਘਰ ਦੀ ਐ ਨਿੱਕੀ ਨਿੱਕੀ ਖੂੰਜ ਵੇਖ ਕੇ ਜਾਂਦੀ ਆ ਇਹ, ਕਿਤੇ ਨਹੀਂ ਛੱਡਦੀ ਸਾਨੂੰ ਇਹ।
ਆਹ ਵੇਖ, ਮੈਂ ਇਹਨਾਂ ਦਾ ਕਿੰਨਾ ਕਰਦੀ ਆ। ਹੁਣ ਮਾੜਾ ਜਿਹਾ ਹੈਪੀ ਦੇ ਡੈਡੀ ਨੇ ਦੱਸਿਆ ਵੀ ਬਾਹਰ ਪੁਲਿਸ ਬੰਬੀ ਤੇ ਫਿਰਨ ਡਈ ਆ, ਤੇ ਮੈਂ ਸਾਰੇ ਕੰਮ ਛੱਡ ਕੇ ਤੇ ਦੌੜੀ ਆਈ ਆ ਉੱਥੇ ਹੀ ਸਾਂ ਵੀ ਚੱਲ ਮੈਂ ਜਾ ਕੇ ਦੱਸ ਕੇ ਆਉਣੀ ਭੈਣ ਜੀ ਵੀ ਜਿਹੜਾ ਕੋਈ ਕੰਮ ਤੁਹਾਡਾ ਰਹਿੰਦਾ ਨਿਬੇੜ ਲਓ ਪੁਲਿਸ ਨੂੰ, ਤੇ ਅੱਗੋਂ ਮੈਨੂੰ ਟੁੱਟ ਟੁੱਟ ਪੈਂਦੀ, ਨਹੀਂ ਨਿਬੜ ਗਿਆ ਫਲਾਣ ਢੀਂਗ, ਏਦਾਂ ਕਰੀ ਜਾਂਦੀ ਆ। ਤੇ ਮੈਂ ਜੇ ਨਿਬੜ ਗਿਆ ਤੇ ਫਿਰ ਉਹ ਕਾਹਨੂੰ ਤੁਰੇ ਫਿਰਦੇ ਆ। ਮੇਰਾ ਮੰਨੇ ਤੇ ਕਿੰਨਾ ਤਰਸ ਆਉਂਦਾ ਈ ਓ, ਪਰ ਇਹਦੇ ਇਹ ਨਹੀਂ ਮੇਰੇ ਨਾਲ ਬਣਦੀ ਹੈਗੀ, ਟੁੱਟ ਟੁੱਟ ਮੈਨੂੰ ਅੱਗੋਂ ਪੈਂਦੀ ਆ। ਸਾਰਾ ਪਿੰਡ ਜਾਣਦਾ ਵੀ ਕੀ ਹੋਇਆ ਕੀ ਹੋਇਆ, ਤੇ ਆਖ ਦਿੰਦੀ ਨਹੀਂ ਚਲੇ ਗਈ ਆ, ਚਲੇ ਗਈ, ਉਹ ਤਾਂ ਸਾਨੂੰ ਹੀ ਪਤਾ ਨਾ ਚਲੇ ਗਈ ਆ ਤੇ ਕੀ ਕੀਤਾ ਇਹਨਾਂ ਨੇ। ਪਰ ਚਲੋ ਸਾਨੂੰ ਕੀ, ਮੈਂ ਫੇਰ ਆ ਜਾਂਦੀ ਆ ਤਰਸ ਕਰਕੇ ਇਹਦੇ ਤੇ।
ਲਿਆਓ ਮੰਮੀ, ਮੈਂ ਡਾਹੁਣਾ ਵਾਂ।
ਚੱਲ ਮੈਂ ਡਾਹ ਹੀ ਦੇਣੀ ਸੀ।
ਕੀ ਕਹਿੰਦੇ ਚਾਚੀ?
ਚਾਚੀ ਨੇ ਕਿਹੜਾ ਕੋਈ ਚੱਜ ਦਾ ਸਿਆਣ ਦੇਣਾ ਹੁੰਦਾ ਵਾ।
ਕਿਉਂ, ਫੇਰ ਕੋਈ ਮਾੜੀ ਚੰਗੀ ਗੱਲ ਕਹਿ ਗਈ ਆ?
ਮਾੜੀ ਚੰਗੀ ਤੇ ਨਹੀਂ ਕਹਿ ਕੇ ਗਈ, ਕਹਿ ਕੇ ਤੇ ਸਾਡੇ ਫਾਇਦੇਮੰਦ ਹੀ ਗਈ ਆ।
ਕੀ ਕਹਿੰਦੀ?
ਕਹਿੰਦੀ ਵੀ ਚਾਚਾ ਤੇਰਾ ਬੰਬੀ ਤੇ ਗਿਆ ਸੀ, ਉੱਥੇ ਪੁਲਿਸ ਵਾਲੇ ਫੇਰ ਪੁੱਛਦੇ ਫਿਰਦੇ।
ਪੁਲਿਸ ਵਾਲੇ?
ਆਹੋ।
ਕਿਉਂ?
ਉਹੋ ਹੀ ਤੇ ਮੈਨੂੰ ਟੈਨਸ਼ਨ ਆ ਵੀ ਕਿਉਂ ਪੁੱਛਦੇ ਫਿਰਦੇ।
ਮਾਮੇ ਨੂੰ ਪੁੱਛਣਾ ਪੈਣਾ ਵਾ, ਚਾਚੇ ਨੇ ਤੇ ਹੋਰ ਖਿਜਣਾ ਵਾ ਵੀ ਸਾਡੇ ਵੱਲ ਕਿਉਂ ਤੁਰੇ ਫਿਰਦੇ ਆ, ਚਾਚੇ ਨੂੰ ਕਿਉਂ ਪੁੱਛਦੇ ਫਿਰਦੇ ਆ। ਚਾਚਾ ਪਹਿਲਾਂ ਵੀ ਕਹਿੰਦਾ ਰਿਹਾ ਵੀ ਸਿਆਪੇ ਤੁਹਾਡੇ ਭੁਗਤਣੇ ਮੈਨੂੰ ਪੈਣ ਡਏ ਆ। ਕਰਦਾ ਮਾਮੇ ਨਾਲ ਗੱਲ, ਪੁੱਛਦਾ ਵਾਂ।
ਪੁੱਤ, ਇਹ ਕਿਸੇ ਨੂੰ ਪੁੱਛ ਕੇ ਨਹੀਂ ਪੈਂਦੇ, ਜਿਹੜਾ ਵੀ ਕੰਮ ਪੈਂਦਾ ਨਾ ਇਦਾਂ ਦਾ, ਕਿਸੇ ਨੂੰ ਪੁੱਛ ਕੇ ਨਹੀਂ ਪੈਂਦਾ, ਰੱਬ ਦੀ ਕੀਤੀ ਹੁੰਦੀ ਆ।
ਉਹ ਮੰਮੀ, ਰੱਬ ਦੀ ਕੀਤੀ ਤੇ ਠੀਕ ਆ, ਮੰਨਦਾ ਵਾਂ, ਪਰ ਮਾਮੇ ਨੇ ਹੀ ਕਿਹਾ ਸੀਗਾ ਵੀ ਨਹੀਂ ਆਉਣਗੇ, ਹਲੇ ਸਾਡਾ ਕੋਈ ਨਿਬੜਿਆ ਥੋੜੀ ਸੀ, ਉਹਨਾਂ ਨੇ ਤੇ ਆਉਣਾ ਹੀ ਆ ਮੰਮੀ।
ਆਉਣਾ ਤੇ ਹੈਗਾ ਵਾ, ਅਜੇ ਤੱਕ ਤੇ ਬਾਹਰ ਹੀ ਪੁੱਛਦੇ ਆ, ਜੇ ਕਿਤੇ ਘਰ ਆ ਗਏ ਤੇ ਕੀ ਬਣੂਗਾ?
ਤਾਂ ਹੀ ਤੇ ਮੈਂ ਮੰਮੀ ਕਹਿਣਾ ਵਾਂ, ਆੜਾ ਸਿਆਪੇ ਅੰਦਰ ਸਮਾਨ ਸਮੂਨ ਪਿਆ ਵਾ ਉਹਦਾ, ਚੁੱਕ ਕੇ ਸਾੜ ਸੂੜ ਦਓ, ਕੀ ਕਰਨਾ ਆਪਾਂ?
ਕਰਨਾ ਤੇ ਕੁਛ ਵੀ ਨਹੀਂ ਆ, ਜਦੋਂ ਮੈਂ ਸਾੜਨ ਲੱਗਦੀ ਉਦੋਂ ਤੇਰੀ ਚਾਚੀ ਸਿਰ ਤੇ ਆ ਜਾਂਦੀ, ਮੈਂ ਕੀ ਕਰਾਂ ਦੱਸ ਨਾ।
ਉਹ ਤੁਸੀਂ ਚੁੱਕੋ ਤੇ ਉਹਨੂੰ ਸਾੜੋ, ਅੱਗ ਲਾਓ ਪਰਾਂ। ਆਹੋ।
ਸਾਬੀ, ਤੂੰ ਸ਼ਦਾਈ ਆ? ਐਦਾਂ ਮੈਂ ਚੁੱਕ ਕੇ ਖੜੂੰਗੀ, ਸੁੱਖ ਨੇ ਵੇਖਿਆ ਉਹ ਕੀ ਆਖੂਗੀ?
ਉਹ ਕੋਈ ਬਹਾਨਾ ਮਾਰ ਦਿਓ ਉਹਨੂੰ, ਸੁੱਖ ਨੂੰ।
ਬਹਾਨਾ ਮਾਰਦਾ? ਕਾਹਦਾ ਬਹਾਨਾ ਮਾਰ ਦੂੰ ਉਹਨੂੰ?
ਸੌ ਬਹਾਨੇ ਮੰਮੀ, ਗੱਲ ਬਣਾਉਣੀ ਚਾਹੀਦੀ, ਨਾਲੇ ਤੁਹਾਨੂੰ ਤੇ ਗੱਲਾਂ ਬਣਾਉਣੀਆਂ ਆਉਂਦੀਆਂ ਹੀ ਆ। ਆਹੋ।
ਗੱਲ ਬਣਾਉਣੀ ਤੇ ਚੱਲ ਗੱਲ ਠੀਕ ਆ, ਪਰ ਜਦੋਂ ਅੰਦਰ ਕਿਤੇ ਬਹਿੰਦੀ ਆ ਨਾ, ਫੇਰ ਮੈਂ ਕਰ ਦਿੰਨੀ ਉਹਨਾਂ ਦਾ ਵੀ ਹੱਲ।
ਆਹੋ, ਉਹ ਸਿਆਪਾ ਜਿਹੜਾ ਰੱਖਿਆ ਸਟੋਰ ਰੂਮ 'ਚ ਬਾਲਟੀ 'ਚ ਪਾ ਕੇ ਕੱਪੜੇ, ਉਹ ਪਰਾਂ ਅੱਗ ਲਾਓ। ਫੜ ਲਏ ਉਹਨੇ ਤੇ ਮੈਂ ਫਿਰ ਬੜੀ ਮੁਸ਼ਕਲ ਸਾਂਭਿਆ ਵੀ ਮੈਂ ਇਹ ਮੋਟਰ ਤੇ ਪਾ ਕੇ ਗਿਆ ਸੀ, ਉੱਥੇ ਤਿਲਕ ਪਿਆ।
ਉਹ ਤੇ ਚੱਲ ਤੂੰ ਸਾਂਭ ਲਿਆ ਤੇ ਇਹ ਵੀ ਮੈਂ ਸਾਂਭ ਲੂੰਗੀ, ਪਰ ਇਹ ਆ ਵੀ ਉਹ ਆਂਦੀ ਜਿਹੜੀ ਲਿਆ ਕੇ ਬਾਲੀ ਜੀ, ਇਹਦਾ ਕੀ ਦੱਸੋਗੇ?
ਇਹਦਾ ਕੀ ਦੱਸਣਾ ਮੰਮੀ? ਵਾਕਿਆ ਸਿਆਪਾ ਤੇ ਇਹ ਵੀ ਹੈਗਾ, ਜੇ ਕਿਸੇ ਨੇ ਕੰਨੋਂ ਕੰਨੀ ਦੱਸਤਾ ਨਾ ਉਧਰ ਵੀ ਵਿਆਹ ਇਹਦਾ ਹੋ ਗਿਆ ਵਾ ਤੇ ਮੇਰੇ ਗਲ ਨਵਾਂ ਸਿਆਪਾ ਪੈਣਾ। ਇਦਾਂ ਕਰੋ ਮੰਮੀ, ਆ ਜਿਹੜਾ ਚੂੜਾ ਪਾਇਆ ਵਾ ਨਾ, ਇਹ ਲਵਾ ਦਿਓ।
ਸਾਬੀ, ਤੇਰਾ ਦਿਮਾਗ ਖਰਾਬ ਆ?
ਕਿਉਂ?
ਕਿਉਂਕਿ ਮੈਂ ਕਿਸੇ ਰਿਸ਼ਤੇਦਾਰ ਦੇ ਖੜਿਆ ਨਹੀਂ, ਅਜੇ ਆਈ ਨਹੀਂ, ਗਈ ਨਹੀਂ ਕਿਤੇ, ਮੇਰੇ ਚਾਅ ਮਲਾਵ ਨਹੀਂ ਪੂਰੇ ਹੋਏ ਤੇ ਤੂੰ ਚੂੜਾ ਲਾ ਦੋ।
ਮੰਮੀ, ਰਿਸ਼ਤੇਦਾਰਾਂ ਕੀ ਦੇਣਾ ਵਾ? ਜਦੋਂ ਅੰਦਰ ਕਰਤਾ ਨਾ ਚੁੱਕ ਕੇ ਸਾਨੂੰ, ਕੋਈ ਰਿਸ਼ਤੇਦਾਰ ਨੇ ਨਹੀਂ ਪੁੱਛਣ ਗਿੱਛਣ ਆਉਣਾ।
ਤੇ ਰਿਸ਼ਤੇਦਾਰਾਂ ਤੋਂ ਬਗੈਰ ਕਿੱਦਾਂ ਕਰ ਲਿਆ ਸਾਰਾ ਕੁਝ? ਰਿਸ਼ਤੇਦਾਰ ਨਾਲ ਮਿਲਿਆ ਮਾਮਾ ਤੇਰਾ ਤੇ ਫੇਰ ਹੀ ਸਾਡਾ ਸਾਰਾ ਕੁਝ ਹੋਇਆ ਵਾ।
ਮੰਮੀ, ਮਾਮੇ ਨੂੰ ਪਤਾ ਹੀ ਆ, ਮਾਮੇ ਨੂੰ ਦੱਸ ਦਾਂਗੇ ਵੀ ਆਪਾਂ ਚੂੜਾ ਲਵਾਤਾ ਇਹ ਗੱਲੋਂ ਵੀ ਘਰ ਕੋਈ ਪੁਲਿਸ ਵਗੈਰਾ ਕੋਈ ਪੁੱਛ-ਗਿੱਛ ਕਰਨ ਆ ਜੇ। ਨਾਲੇ ਮਾਮੇ ਨੂੰ ਕਹਿੰਨੇ ਆ ਤੇ ਬੰਦੇ ਚਾਰ ਇਕੱਠੇ ਕਰਕੇ ਉੱਥੇ ਖੜ ਕੇ ਫੈਸਲਾ ਕਰਾਈਏ।
ਮਾਮੇ ਨੂੰ ਤਾਂ ਦੱਸ ਦੇਂਗਾ, ਜਿਹੜੀ ਮਨਜੀਤ ਦੀ ਸੱਸ ਆ ਉਹਨੂੰ ਕੀ ਦੱਸੇਂਗਾ?
ਉਹ ਕਿਤੇ ਨਹੀਂ ਕੁਛ ਵੀ ਉਹ ਕਰਨ ਲੱਗੀ।
ਉਹਨੇ ਕੁੜੀ ਨੂੰ ਜੀਣ ਨਹੀਂ ਦੇਣਾ, 36 36 ਗੱਲਾਂ ਕਰਨੀਆਂ ਨੇ, ਕਹਿਣਾ ਤੇਰੀ ਮਾਂ ਨੇ ਆ ਕੀ ਕੀਤਾ ਵਾ।
ਅੱਗੇ ਤੇ ਉਹਨੂੰ ਪਤਾ ਹੀ ਨਹੀਂ ਤੇ।
ਉਹਨੂੰ ਕੀ ਪਤਾ? ਉਹਨੂੰ ਦੱਸਿਆ ਸਾਰਾ ਕੁਝ? ਆਪਣੀ ਕੁੜੀ ਨੂੰ ਹੀ ਪਤਾ ਵਾ, ਉਹਨੂੰ ਨਹੀਂ ਪਤਾ। ਤੇਰਾ ਕੀ ਇਰਾਦਾ, ਦੱਸਿਆ ਵਾ?
ਉਹ ਮੰਮੀ, ਦੱਸਿਆ ਕਿਉਂ ਨਹੀਂ? ਉਹ ਨਿਆਣੀ ਥੋੜੀ ਆ, ਸਭ ਉਹਨੂੰ ਪਤਾ ਵਾ, ਬੜੀ ਚਲਾਕ ਆ ਉਹ। ਨਾਲੇ ਮੰਮੀ, ਚੂੜਾ ਨਹੀਂ ਲਵਾਉਣਾ ਨਾ, ਨਾ ਲਵਾਓ ਫਿਰ। ਇਹ ਨਾ ਕਿਹੋ ਫਿਰ ਕਿਸੇ ਨੂੰ ਵੀ ਸਾਬੀ ਦੀ ਵਹੁਟੀ ਆ। ਆਹੋ, ਕਿਉਂ ਪ੍ਰਾਹੁਣੀ ਆਈ ਆ।
ਮੇਰਾ ਦਿਮਾਗ ਖਰਾਬ ਆ? ਮੈਂ ਦੱਸੂੰਗੀ ਵੀ ਸਾਬੀ ਦੀ ਵਹੁਟੀ ਆ। ਕਿੱਦਾਂ ਦੀਆਂ ਗੱਲਾਂ ਸਾਬੀ ਕਰਨ ਡਿਆ ਤੂੰ?
ਆਹੋ, ਤੇ ਮੈਂ ਕਰਦਾ ਚਾਰ ਬੰਦੇ ਇਕੱਠੇ। ਇੱਕ ਤੇ ਮੈਂ ਸਰਪੰਚ ਨੂੰ ਕੀ ਕਵਾਂ, ਸਰਪੰਚ ਨੇ ਸਾਡੇ ਨਾਲ ਤੁਰਨਾ ਹੀ ਨਹੀਂ ਆ, ਉਹਨੇ ਸੌ ਸੌ ਗੱਲਾਂ ਕਰਨੀਆਂ ਪਹਿਲਾਂ।
ਚਾਰ ਬੰਦੇ ਇਕੱਠੇ ਕਰਨ ਤੋਂ ਪਹਿਲਾਂ ਮਾਮੇ ਨੂੰ ਫੋਨ ਕਰ, ਮਾਮਾ ਤੇਰਾ ਕੀ ਕਹਿੰਦਾ ਵਾ, ਪੈਸੇ ਪੂਹੇ ਲੈ ਕੇ ਨਿਬੇੜਦੇ ਆ ਤੇ ਨਿਬੇੜ ਦੇ।
ਮੰਮੀ, ਅੱਗੇ ਵੀ ਆਪਾਂ ਪੈਸੇ ਇਕੱਠੇ ਕਰਕੇ ਉਦੋਂ ਵੀ ਤੁਰੇ ਹੀ ਸੀ। ਇਹੋ ਜਿਹੇ ਕੰਮ ਸੌਖੇ ਨਹੀਂ ਨਿਬੜਦੇ ਕੋਰਟਾਂ ਕਚਹਿਰੀਆਂ ਦੇ।
ਉਹ ਸਾਬੀ, ਜਿੰਨੇ ਪੈਸੇ ਮੰਗਦੇ ਦੇ ਕੇ ਖਾ, ਐ ਗਿਰੀ ਗੜੇ ਚੋਂ ਨਿਕਲ ਜਾ।
ਕਰਦਾ ਵਾਂ ਮਾਮੇ ਨੂੰ ਫੋਨ, ਪੁੱਛਦਾ ਵਾਂ ਵੀ ਕਾਹਤੋਂ ਆਏ ਸੀ, ਉਹਨਾਂ ਨੂੰ ਕਰੋ ਫੋਨ। ਆਹੋ।
ਪੈਸੇ ਜਿਹੜੇ ਤੇਰੇ ਨਾਲੋਂ ਮੈਨੂੰ ਚੰਗੇ ਨਹੀਂ ਆ, ਜਿੰਨੇ ਲੱਗਦੇ ਆ ਨਾ ਉਨੇ ਲਾ ਲਾ ਤੂੰ। ਤੇ ਇਸ ਕੰਮ ਦੀ ਟੈਨਸ਼ਨ ਨਾ ਲੈ, ਪੈਸਿਆਂ ਦੀ ਮੈਂ ਜ਼ਿੰਮੇਵਾਰੀ ਸਾਰੀ ਚੁੱਕੂੰਗੀ, ਪੈਸੇ ਮੈਂ ਆਪੇ ਜਿੱਦਾਂ ਮਰਜ਼ੀ ਕਰਾਂ ਕਰੂੰਗੀ। ਨਵਾਂ ਹੀ ਕੋਈ ਨਾ ਕੋਈ ਸਿਆਪਾ ਨਵੇਂ ਤੋਂ ਨਵਾਂ ਹੀ ਪੈਂਦਾ ਵਾ।
ਕੱਪੜੇ ਧੁੱਪ ਗਏ ਆ, ਬਹਿ ਗਈ ਆ?
ਮੰਮੀ ਜੀ, ਇੱਕ ਪੂਰ ਕੱਢਤਾ ਵਾ ਤੇ ਉਹ ਬਾਲਟੀ ਰੱਖੀ ਭਰ ਕੇ, ਇੱਕ ਪਾਇਆ। ਮੇਰੇ ਢਿੱਡ 'ਚ ਪੀੜ ਹੋਣ ਡਈ, ਠੀਕ ਨਹੀਂ, ਖਲੋਤਾ ਨਹੀਂ ਜਾਣ ਡਿਆ ਤੇ ਫਿਰ ਮੈਂ ਇੱਥੇ ਆਣ ਕੇ ਬਹਿ ਗਈ।
ਹਾਏ, ਤੇਰੇ ਢਿੱਡ 'ਚ ਵੜਿਆ ਕੀ ਆ? ਢਿੱਡ ਪੀੜ, ਢਿੱਡ ਪੀੜ ਕਰਦੀ ਰਹਿੰਦੀ, ਕੀ ਹੋਇਆ ਤੈਨੂੰ?
ਮੰਮੀ ਜੀ, ਮੈਂ ਤੇ ਰੌਲਾ ਪਾਉਂਦੀ, ਮੈਂ ਸਾਬੀ ਨੂੰ ਵੀ ਕਹਿ ਕਹਿ ਥੱਕ ਗਈ ਤੇ ਤੁਹਾਨੂੰ ਵੀ ਆਂਦੀ, ਮੈਨੂੰ ਕਿਸੇ ਡਾਕਟਰ ਕੋਲੋਂ ਲੈ ਜਾਓ ਮੰਮੀ।
ਅੱਛਾ, ਡਾਕਟਰ ਨੇ ਵੀ ਦਵਾਈ ਦੇਣੀ ਆ। ਜਿਹੜੀ ਉਹ ਡੱਬੇ 'ਚ ਪਈ ਦਰਦਾਂ ਦੀ ਗੋਲੀ, ਉਹ ਨਹੀਂ ਖਾਧੀ ਜਾਂਦੀ ਜੇ ਦਰਦ ਹੁੰਦੀ ਹੋਵੇ ਤੇਰੇ ਤੇ?
ਮੰਮੀ, ਖਾਣੀ ਤੇ ਹੈਗੀ, ਨਹੀਂ ਫਰਕ ਪੈਣ ਡਿਆ। ਹੁਣ ਉਹਨਾਂ ਨੇ ਮੈਨੂੰ ਇੰਨੀ ਗਰਮ ਦਵਾਈ ਲਿਆ ਕੇ ਦਿੱਤੀ ਤੇ ਬਾਅਦ ਚ ਕੋਈ ਡਾਕਟਰ ਨੂੰ ਵੀ ਨਹੀਂ ਵਿਖਾ ਲੈਣਾ ਕੋਈ ਕੁਛ ਨਹੀਂ।
ਫੇਰ ਦਵਾਈ, ਗਰਮ ਦਵਾਈ ਲਿਆ ਕੇ ਦਿੱਤੀ, ਫੇਰ ਦਵਾਈ ਦਾ। ਤੈਨੂੰ ਮੈਂ ਕੱਲ ਵੀ ਕਿਹਾ ਸੀ ਸੁੱਖ ਨਾਲ ਜਾ ਮਿਲਾ ਉਹਦੇ ਤੇ।
ਹਾਏ ਮੰਮੀ, ਮੇਰੇ ਤੇ ਸੱਚੀ ਬੜੀ ਢਿੱਡ ਪੀੜ ਹੋਣ ਡਈ, ਕੋਈ ਇਲਜ਼ਾਮ ਨਹੀਂ, ਕੋਈ ਕੁਛ ਨਹੀਂ ਆ।
ਹਾਏ, ਕੰਮ ਕਰਨ ਦੀ ਮਾਰੀ ਤੇ ਨਹੀਂ ਕਰਦੀ ਏਦਾਂ?
ਅੰਮੀ ਜੀ, ਅੱਗੇ ਮੈਂ ਕੰਮ ਨਹੀਂ ਕਰਦੀ, ਪਿੱਛੇ ਮੈਂ ਕੰਮ ਨਹੀਂ ਕਰਦੀ, ਤੁਹਾਡੇ ਸਾਹਮਣੇ ਸਾਰਾ ਤੇ ਅੰਦਰ ਦਾ ਕਰ ਲੈਂਦੀ ਆ ਮੈਂ।
ਸਾਰਾ ਕਰਦੀ ਤੇ ਕਰਦੀ ਨੀ, ਮੈਨੂੰ ਸਾਨ ਕਰਦੀ ਆ, ਕਰਨਾ ਨਹੀਂ ਆ। ਆ ਬਿਸਤਰਾ ਵੇਖ, ਅੱਧੀ ਦੁਪਹਿਰ ਹੋ ਗਈ ਆ ਤੇ ਇਹ ਚੁੱਕਣ ਦਾ ਨਾਂ ਨਹੀਂ ਆ।
ਮੰਮੀ ਜੀ, ਮੈਂ ਚੁੱਕਣ ਲੱਗੀ, ਫਿਰ ਮੈਨੂੰ ਉੱਧਰ ਕੱਪੜਿਆਂ ਵੱਲ ਭੇਜਤਾ ਸਾਬੀ ਨੇ, ਮੈਂ ਉਹ ਕੱਢ ਕੇ ਆਈ ਤੇ ਇੱਥੇ ਪੈ ਗਈ ਢਿੱਡ ਪੀੜ ਨਾਲ।
ਉਹ ਕਿਹੜੀ ਪੂਰੀ ਪਾਈ ਆ? ਕੱਪੜੇ ਕਦੋਂ ਧੋਤੇ ਤੇ ਕਦੋਂ ਸੁੱਕਣੇ ਪਾਏ। ਅੰਤਰਾ ਜਿਹੜਾ ਅੱਧੇ ਘੰਟੇ 'ਚ ਕੰਮ ਕਰਨਾ, ਉਹ 4 ਘੰਟੇ ਲਾਉਣੀ ਕੰਮ ਕਰਦੀ।
ਜਦੋਂ ਸਰੀਰ ਹੀ ਨਹੀਂ ਠੀਕ ਤੇ 4 ਘੰਟੇ ਹੀ ਲੱਗਣੇ ਮੰਮੀ, ਆਪੇ ਸਰੀਰ ਠੀਕ ਹੋਏ ਤੇ ਮਿੰਟੋ ਮਿੰਟੀ ਬੰਦਾ ਕੰਮ ਕਰ ਲੈਂਦਾ, ਅੱਗੇ ਕਿਹੜਾ ਮੈਂ ਕਰਦੀ ਨਹੀਂ ਆਈ।
ਕੀ ਪਤਾ ਕਿਹੜੀਆਂ ਬਿਮਾਰੀਆਂ ਲੱਗੀਆਂ ਜਿਹੜਾ ਸਰੀਰ ਨਹੀਂ ਠੀਕ ਹੈ, ਸਰੀਰ ਨਹੀਂ ਠੀਕ ਤੇਰਾ। ਕੀ ਹੋਇਆ ਰਹਿੰਦਾ 24 ਘੰਟੇ ਤੈਨੂੰ? ਉਹ ਕੱਲੀ ਹੀ ਨਾ ਮੈਂ ਡੱਬੀ ਵਾਂਗੂ ਘਰ ਚ ਮੁਕਾਇਆ ਹੁੰਦਾ ਸੀ, ਹੁਣ ਅੰਤਰਾ ਖਲਾਰਾ ਹੀ ਨਹੀਂ ਕਿਤੇ। ਕਦੀ ਕਿਤੇ ਜੇ ਰਸੋਈ ਵੇਹਨੀ, ਰਸੋਈ 'ਚ ਖਲਾਰਾ, ਜੇ ਬੈੱਡਾਂ ਤੇ ਵੇਹਨੀ, ਬੈੱਡਾਂ ਤੇ ਬਿਸਤਰੇ ਪਏ ਰਹਿੰਦੇ ਅੰਤਰੇ।
ਮੰਮੀ, ਕਰਦੀ ਤੇ ਹੈਗੀ ਜਿੰਨੀ ਕੁ ਮੇਰੇ ਚ ਪਹੁੰਚ ਪੈਂਦੀ, ਹੋਰ ਮੈਂ ਦੱਸੋ ਕੀ ਕਰਾਂ?
ਹਾਏ ਸੁੱਖ, ਕੁੜੀ ਚਿੜੀ ਆ, ਪਹੁੰਚ ਪੈਂਦੀ। ਹਾਏ, ਤੇਰੇ ਨਾਲੋਂ ਤੇ ਮੈਂ ਜ਼ਿਆਦਾ ਕਰ ਲੈਨੀ ਆ, ਇੰਨਾ ਸੋਚ। ਨਹੀਂ ਤਾਂ ਵੀ ਸੁੱਖ ਇੰਨਾ ਦੱਸ ਮੈਨੂੰ ਵੀ ਕੰਮ ਕਰਨ ਨੂੰ ਜੀ ਨਹੀਂ ਕਰਦਾ ਕਿ ਦਰਦ ਨਹੀਂ ਹੁੰਦੀ? ਉਦਾਂ ਪਖੰਡ ਤੇ ਨਹੀਂ ਕਰਦੀ? ਜੇ ਦਰਦ ਹੁੰਦੀ ਹੋਵੇ, ਸਾਰੀਆਂ ਦਵਾਈਆਂ ਡੱਬੇ 'ਚ ਪਈਆਂ ਵਾ, ਖਾ ਸਕਦੀ ਆ ਕਿ ਨਹੀਂ ਖਾ ਸਕਦੀ, ਇਹ ਦੱਸ।
ਹਾਏ ਮੰਮੀ, ਰੋਜ਼ ਮੈਂ ਇਦਾਂ ਦਰਦ ਦੀ ਗੋਲੀ ਖਾ ਲੈਂਦੀ, ਜਿੰਨਾ ਚਿਰ ਅਸਰ ਰਹਿੰਦਾ ਉਨਾ ਚਿਰ ਹਟੀ ਰਹਿੰਦੀ, ਬਾਅਦ ਚ ਫੇਰ ਦਰਦ ਹੋਣ ਡੈ ਪੈਂਦੀ ਆ।
ਤੇ ਖਾ ਘੱਟ ਲਿਆ ਕਰ ਫਿਰ, ਖਾਣ ਪੀਣ ਵੱਲ ਥੋੜਾ ਧਿਆਨ ਰੱਖ, ਜਿਹੜੀ ਚੀਜ਼ ਨਾਲ ਦਰਦ ਹੁੰਦੀ ਉਹ ਨਾ ਖਾਇਆ ਕਰ।
ਮੰਮੀ ਜੀ, ਮੈਂ ਤਾਂ ਅਜੇ ਤੱਕ ਰੋਟੀ ਵੀ ਨਹੀਂ ਖਾਧੀ ਤੇ ਮੈਂ ਹੋਰ ਕੀ ਖਾਣਾ ਵਾ?
ਤੇ ਰੋਟੀ ਕਿਹੜੀ ਪੱਕੀ ਨਹੀਂ ਆ, ਰੋਟੀ ਪਕਾ ਕੇ ਰੱਖੀ ਆ ਤੇ ਖਾ। ਜੇ ਰੋਟੀ ਪਾਣੀ ਖਾਣ ਤੋਂ ਬਿਨਾਂ ਹੁੰਦੀ ਆ ਤੇ ਰੋਟੀ ਕੀ ਪਤਾ ਰੋਟੀ ਖਾਣੇ ਤੇ ਹਟ ਜੇ, ਭੁੱਖੇ ਢਿੱਡ ਵੀ ਪੀੜ ਹੋਣ ਡੈ ਪੈਂਦੀ ਆ।
ਕੋਈ ਨਹੀਂ ਮੰਮੀ ਜੀ, ਮੈਂ ਖਾ ਲੈਂਦੀ ਆ ਰੋਟੀ।
ਖਾ ਲੈ ਫਿਰ, ਮੈਂ ਬੁਰਕੀਆਂ ਨਹੀਂ ਪਾਉਣੀਆਂ ਹੁਣ ਤੇਰੇ ਮੂੰਹ 'ਚ। ਜੇ ਮੈਂ ਬਾਹਰ ਜਾਨੀ ਆ, ਬਾਹਰ ਦੀ ਟੈਨਸ਼ਨ, ਅੰਦਰ ਆਉਂਦੀ ਅੰਦਰ ਦੀ ਟੈਨਸ਼ਨ, ਅੰਤਰਾ ਪਤਾ ਨਹੀਂ ਕਿੰਨੀਆਂ ਟੈਨਸ਼ਨਾਂ ਮੈਂ ਚੁੱਕਾਂ। ਇੱਕ
ਕੋਈ ਨੀ ਮੰਮੀ, ਮੈਂ ਕਰ ਲੈਂਦੀ, ਸਾਰਾ ਕੰਮ ਹੋ ਹੀ ਗਿਆ ਤਕਰੀਬਨ, ਮੈਂ ਦਵਾ ਰੋਟੀ ਖਾ ਕੇ ਨਾ ਖਾ ਲੈਂਦੀ ਆ ਗੋਲੀ ਫਿਰ ਦਰਦਾਂ ਵਾਲੀ।
ਇੱਕ ਉਹ ਕੱਟਾ ਮਰ ਗਿਆ ਈ, ਅੰਤਰੇ 36 ਵਾਰੀ ਮਹੀਂ ਵੇਖਣੀ ਪੈਂਦੀ ਆ, ਇੱਕ ਬਾਹਰ ਪੁਲਿਸ ਤੁਰੀ ਫਿਰਦੀ ਆ।